ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਦਤਾਲ ਤੇ ਜ਼ਿਲ੍ਹਾ ਪਟਿਆਲੇ ਦੇ ਵਿੱਚ ਇਹ ਪਿੰਡ ਪੈਂਦਾ ਜੀ। ਤੇ ਇਹ ਆਪਣੇ ਨਾਲ ਖੜਾ ਬਾਈ ਲਵਪ੍ਰੀਤ ਤੇ ਇਹਦੀ ਸ਼ੌਪ ਤੇ ਪਹੁੰਚੇ ਆ ਜੀ। ਤੇ ਬਾਈ ਨੇ ਨਿੱਕੇ ਜਿਹੇ ਪਿੰਡ ਦੇ ਵਿੱਚੋਂ ਉੱਠ ਕੇ ਤੇ ਬਾਹਰ ਵਿਦੇਸ਼ਾਂ ਤੱਕ ਇਸ ਪਿੰਡ ਦਾ ਨਾਂ ਰੋਸ਼ਨ ਕੀਤਾ ਹੈ। ਤੇ ਬਾਈ ਜੀ ਹੋਰੀ ਕਰਦੇ ਨੇ ਜੀ ਇਹ ਕਰਾਹਾ ਤਿਆਰ, ਜੈਕ ਵਾਲਾ ਕਰਾਹਾ ਇਹ, ਤੇ ਨਾਲ ਕਰਦੇ ਨੇ ਜੀ ਕਲਟੀਵੇਟਰ ਤਿਆਰ। ਤੇ ਇਹਨਾਂ ਦੀ ਮੰਗ ਬਾਹਰ ਹੈ ਜੀ, ਤੇ ਇਸ ਕਰਕੇ ਬਾਈ ਜੀ ਹੋਰੀ ਬਣਾਉਂਦੇ ਨੇ ਤੇ ਵਿਦੇਸ਼ਾਂ ਦੇ ਵਿੱਚ ਭੇਜਦੇ ਨੇ। ਤੇ ਕਰਦੇ ਆ ਬਾਈ ਜੀ ਹੋਰਾਂ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿੱਦਾਂ, ਠੀਕ ਹੋ ਜੀ?
ਠੀਕ ਹੈ ਜੀ।
ਤੇ ਬਾਈ ਜੀ, ਤੁਸੀਂ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ ਇਸ ਕਰਾਹੇ ਬਾਰੇ।
ਇਹ ਨਾ 360 ਡਿਗਰੀ ਘੁੰਮਦਾ ਕਰਾਹਾ।
ਠੀਕ ਹੈ ਜੀ।
ਜਿਵੇਂ ਆਪਣੇ ਪਹਿਲਾਂ ਆਮ ਕਰਾਹੇ ਸੀ, ਉਹ ਟਰੈਕਟਰ ਨੂੰ ਕੱਢ ਕੇ ਦੂਜੀ ਸਾਈਡ ਲੈ ਕੇ ਜਾਣਾ ਪੈਂਦਾ ਸੀ ਆਪਾਂ ਨੂੰ। ਇਹ ਜਿਹੜਾ ਟਰੈਕਟਰ ਦੇ ਮਗਰ ਪਿਆ ਪਵਾਏ, ਤੇ ਜੇ ਮੰਨ ਲਓ ਡਿਸਟ੍ਰੀਬਿਊਟਰ ਹੋਣਾ ਟਰੈਕਟਰ, ਅੱਜ ਕੱਲ੍ਹ ਸਾਰੇ ਡਿਸਟ੍ਰੀਬਿਊਟਰ ਵਾਲੇ ਨੇ, ਉਹ ਹਾਈਡ੍ਰੋਲਿਕ ਹੈ ਸਾਰਾ, ਇਹ ਦੂਜੇ ਪਾਸੇ ਘੁੰਮ ਜਾਂਦਾ।
ਠੀਕ ਹੈ, ਠੀਕ ਹੈ। ਹਾਂਜੀ। ਜਾਣੀ ਕਿ ਇਹਦੇ ਜੈਕ ਲੱਗਾ ਹੋਇਆ ਹੈ ਜੀ?
ਹਾਂਜੀ, ਹਾਂਜੀ, ਇਹ ਵੀ ਜਿਵੇਂ ਲੋੜ ਨਹੀਂ ਦੁਬਾਰਾ।
ਅੱਛਾ, ਅੱਛਾ।
ਟਰੈਕਟਰ ਦੇ ਮਗਰ ਪਿਆ ਪਵਾਈ, ਦੂਜੇ ਪਾਸੇ ਆਪਣੇ ਆਪ ਹੀ ਘੁੰਮ ਜੂਗਾ।
ਅੱਛਾ, ਜਾਣੀ ਕਿ ਮਗਰ ਵੀ ਟਰੈਕਟਰ ਦੇ ਖੜੇ ਦੇ ਜਿਹੜੀ ਸਾਈਡ ਨੂੰ ਘੁਮਾਉਣਾ ਹੈ, ਉਧਰ ਘੁੰਮ ਜਾਂਦਾ ਹੈ।
ਹਾਂ ਜੀ, ਹਾਂ।
ਠੀਕ ਹੈ। ਤੇ ਬਾਈ ਜੀ, ਮੈਂ ਕਰਾਹੇ ਨੂੰ ਦੇਖ ਰਿਹਾ ਵੀ ਬਹੁਤ ਹੀ ਜ਼ਿਆਦਾ ਸਫਾਈ 'ਚ ਤਾਂ ਸਮੂਥ ਬਣਿਆ ਹੋਇਆ ਹੈ ਤੇ ਹੱਥ ਫੇਰੇ ਤੋਂ ਵੀ ਬਿਲਕੁਲ ਇਹਦੇ ਤੇ ਸਫਾਈ ਜਿਹੜੀ ਹੈ ਬਿਲਕੁਲ ਝਲਕਦੀ ਹੈ ਤੇ ਸਾਫ਼ ਦਿਖਦੀ ਹੈ। ਤੇ ਬਾਕੀ ਬਾਈ ਜੀ, ਜਿਹੜੀ ਇਹ ਵੈਲਡਿੰਗ ਕੀਤੀ ਹੋਈ ਹੈ, ਇਹ ਵੈਲਡਿੰਗ ਵੀ ਇੱਕ ਅਲੱਗ ਤਰ੍ਹਾਂ ਦੀ ਵੈਲਡਿੰਗ ਲੱਗਦੀ ਹੈ ਤੇ ਬੜੀ ਸਫਾਈ ਵਿੱਚ ਹੋਈ ਹੈ। ਇਹਦੇ ਬਾਰੇ ਦਿਓ ਜੀ ਜਾਣਕਾਰੀ।
ਇਹ ਆਪਣੀ ਮਿਗ ਵੈਲਡਿੰਗ ਹੈ ਜੀ ਸਾਰੀ, ਜਿੱਥੇ ਵੀ ਜਿਹੜੀ ਥਾਂ ਤੇ ਕੀਤੀ ਹੋਈ ਹੈ ਮਿਗ, ਇਹਦੀ ਮਜ਼ਬੂਤੀ ਵੀ ਬਹੁਤ ਹੈ ਤੇ ਸਫਾਈ ਜ਼ਿਆਦਾ ਇਹਦੀ।
ਅੱਛਾ, ਇਹਨੂੰ ਮਿਗ ਵੈਲਡਿੰਗ ਕਹਿੰਦੇ ਨੇ।
ਹਾਂ ਜੀ।
ਠੀਕ ਹੈ, ਠੀਕ ਹੈ। ਤੇ ਬਾਈ ਜੀ, ਜਿਵੇਂ ਮਤਲਬ ਬਾਈ ਜੀ ਹੋਰਾਂ ਦੇ ਕਹਿਣ ਦਾ ਇਹ ਮਤਲਬ ਹੈ ਵੀ ਜਿਵੇਂ ਜਿਹੜੀ ਇਹ ਵੈਲਡਿੰਗ ਹੈ, ਜਿਹੜੀ ਆਮ ਵੈਲਡਿੰਗ ਹੁੰਦੀ ਹੈ ਆਪਾਂ ਕਰਦੇ ਆ, ਵੀ ਉਹ ਇੱਕ ਅਲੱਗ ਤਰ੍ਹਾਂ ਦੀ ਵੈਲਡਿੰਗ ਹੈ, ਤੇ ਇਹ ਜਿਹੜੀ ਵੈਲਡਿੰਗ ਹੈ ਇੱਕ ਤਾਂ ਸਫਾਈ 'ਚ ਬਹੁਤ ਹੋਈ ਹੋਈ ਹੈ, ਤੇ ਇੱਕ ਬਾਈ ਜੀ ਹੋਰੀ ਦੱਸਦੇ ਨੇ ਵੀ ਇਹਦੀ ਜਿਹੜੀ ਮਜ਼ਬੂਤੀ ਹੈ ਵੀ ਬਹੁਤ ਜ਼ਿਆਦੀ ਮਜ਼ਬੂਤੀ ਹੈ।
ਹਾਂਜੀ।
ਤੇ ਬਾਈ ਜੀ, ਜਿਵੇਂ ਜਿਹੜੇ ਉੱਪਰ ਆਪਣੇ ਤੁਹਾਡਾ ਨਾਂ ਪਾਇਆ ਹੋਇਆ ਦੁਕਾਨ ਦਾ, ਇਹ ਕਟਿੰਗ ਬਹੁਤ ਸੋਹਣੀ ਕੀਤੀ ਹੋਈ ਹੈ, ਫਿਰ ਇਹ ਕਟਿੰਗ ਕਾਹਦੇ ਨਾਲ ਮਤਲਬ ਐਡੀ ਸੋਹਣੀ ਕਰਦੇ ਹੋ?
ਹਾਂਜੀ ਹਾਂਜੀ। ਇਹ ਲੇਜ਼ਰ ਕਟਿੰਗ ਹੈ ਜੀ ਸਾਰੀ। ਪਹਿਲਾਂ ਇਹਦੀ ਨਾ ਡਰਾਇੰਗ ਬਣਦੀ ਹੈ ਸਾਰੀ, ਪ੍ਰੋਫਾਈਲ ਤਿਆਰ ਹੁੰਦੀ ਹੈ ਤੇ ਉਸ ਹਿਸਾਬ ਨਾਲ ਇਹ ਲੇਜ਼ਰ ਕਟਿੰਗ ਹੋਈ ਹੋਈ ਹੈ ਸਾਰੀ ਇਹਦੀ।
ਅੱਛਾ, ਜਾਣੀ ਕਿ ਲੇਜ਼ਰ ਕਟਿੰਗ ਹੋਈ ਹੋਈ ਹੈ।
ਹਾਂਜੀ, ਆਹ ਜਿਵੇਂ ਨਾਂ ਵਗੈਰਾ ਲਿਖੇ ਨੇ, ਪਹਿਲਾਂ ਇਹਦੀ ਡਰਾਇੰਗ ਬਣਦੀ ਹੈ ਸਾਰੀ ਦੀ ਵੀ ਕਿਹੜੀ ਚੀਜ਼ ਕਿੱਥੇ ਆਪਾਂ ਲਾਉਣੀ ਆ, ਫੇਰ ਜਾ ਕੇ ਤਿਆਰ ਹੁੰਦਾ ਜੀ ਕਟਿੰਗ।
ਤੇ ਬਾਈ ਜੀ, ਇਹਦੀ ਮਜ਼ਬੂਤੀ ਬਾਰੇ ਕੋਈ ਜਾਣਕਾਰੀ ਦਿਓ ਜੀ।
ਮਜ਼ਬੂਤੀ ਇਹਦੀ ਆ, ਮਤਲਬ ਜਿਹੜੀ ਸੈਂਟਰ ਜਿਹੜੀ ਸ਼ਾਫਟ ਹੈ, ਮੇਨ ਇਹਦਾ ਇੱਥੇ ਹੀ ਜ਼ੋਰ ਆਉਣਾ ਸਾਰਾ। ਇਹ ਨਾ 4 ਇੰਚੀ ਸ਼ਾਫਟ ਹੈ 100 mm ਦੀ। ਇਹਦੇ ਵਿੱਚ ਇੱਥੇ ਬੈਰਿੰਗ ਪਿਆ ਥ੍ਰੈਸ਼ ਵਾਲਾ, ਇਹਨੂੰ ਮਤਲਬ ਘੁੰਮਣ ਲੱਗਿਆ ਆਸਾਨੀ ਆ, ਕੋਈ ਦਿੱਕਤ ਨਹੀਂ ਆਉਂਦੀ ਕਿਉਂਕਿ ਹਾਈਡ੍ਰੋਲਿਕ ਨੇ ਘੁਮਾਉਣਾ ਇਹਨੂੰ ਜੀ।
ਠੀਕ ਹੈ, ਠੀਕ ਹੈ।
ਇਹਦੇ ਨਾਲ ਇਹਦੀ ਲਾਈਫ ਬਹੁਤ ਜ਼ਿਆਦਾ ਆ। 4 ਇੰਚੀ ਮੇਨ ਇਹਦਾ ਜ਼ੋਰ ਇੱਥੇ ਹੀ ਆਉਣਾ ਸਾਰਾ।
ਜਾਣੀ ਕਿ ਜਿਹੜੀ ਇਹ ਕਰਾਹੇ ਦੀ ਮਜ਼ਬੂਤੀ ਹੈ ਉਹ ਸਾਰੀ ਇਹ ਸ਼ਾਫਟ ਦੇ ਸਿਰ ਤੇ ਹੈ ਇੱਥੇ ਜੀ।
ਇਹ ਆਪਣੀ 4 ਇੰਚੀ ਹੈ ਜੀ ਸ਼ਾਫਟ ਇਹਦੀ।
ਅੱਛਾ, 4 ਇੰਚੀ ਹੈ।
ਹਾਂਜੀ ਹਾਂਜੀ।
ਤੇ ਬਾਈ ਜੀ ਹੁਰੀ ਦਾ ਕਹਿਣ ਦਾ, ਬਾਈ ਜੀ ਹੁਰਾਂ ਦਾ ਮਤਲਬ ਇਹ ਹੈ ਵੀ ਜਿਹੜਾ ਕਰਾਹਾ ਹੈ ਇਹ ਬਿਲਕੁਲ ਜਿਹੜਾ ਤਿਆਰ ਵੀ ਕੀਤਾ ਹੋਇਆ ਉਹਨੂੰ ਪੂਰਾ, ਕਿਉਂਕਿ ਜਿਹੜਾ ਕਰਾਹੇ ਦਾ ਕੰਮ ਹੁੰਦਾ ਮਿੱਟੀ ਦਾ ਵਜ਼ਨ ਬਹੁਤ ਹੁੰਦਾ ਹੈ, ਤੇ ਇਸ ਕਰਕੇ ਜਿਹੜਾ ਸਾਰਾ ਕਰਾਹੇ ਦਾ ਵਜ਼ਨ ਹੈ ਉਹ ਇਸ ਸ਼ਾਫਟ ਤੇ ਆਣ ਕੇ ਪੈਂਦਾ ਹੈ।
ਇੱਥੇ ਹੀ ਆਣਾ ਜੀ, ਉਹ ਪਹਿਲਾਂ ਹੀ ਆਪਾਂ ਇਹਨੂੰ ਆਹ ਚੀਜ਼ ਨੂੰ ਪੂਰਾ ਮਜ਼ਬੂਤ ਕਰਤਾ ਜੀ ਸਾਰੇ ਨੂੰ।
ਹਾਂ, ਤੇ ਬਾਈ ਜੀ ਹੁਰਾਂ ਨੇ ਜਿਹੜਾ ਕਰਾਹਾ ਪੂਰੀ ਮਜ਼ਬੂਤੀ ਨਾਲ ਤਿਆਰ ਕੀਤਾ ਹੋਇਆ ਹੈ, ਤੇ ਜਿਹੜਾ ਅਜੇ ਇਹ ਕਰਾਹਾ ਇੱਥੇ ਆਪਣੇ ਕੋਲ ਬਾਈ ਜੀ ਹੁਰਾਂ ਕੋਲ ਪਿਆ ਹੈ, ਅੱਧਾ ਤਿਆਰ ਹੋਇਆ ਹੈ, ਇਹਨੂੰ ਰੰਗ ਰੁੰਗ ਹੋ ਜਾਊਗਾ, ਆਪਾਂ ਵਿੱਚ ਵੀਡੀਓ ਤੁਹਾਨੂੰ ਮਤਲਬ ਦਿਖਾ ਦਾਂਗੇ, ਨਾਲ ਦੀ ਨਾਲ ਵੀਡੀਓ ਚੱਲੀ ਜਾਣਗੀਆਂ। ਤੇ ਜਦੋਂ ਤਿਆਰ ਹੋ ਕੇ ਤਾਂ ਕਰਾਹਾ ਇਹ ਬਹੁਤ ਹੀ ਸੋਹਣਾ ਤੇ ਪੂਰਾ ਘੈਂਟ ਲੱਗਦਾ ਹੈ ਜੀ ਇਹ। ਤੇ ਬਾਈ ਜੀ, ਜਿਵੇਂ ਹੁਣ ਇਹ ਡਿਜ਼ਾਈਨ ਤਿਆਰ ਕੀਤਾ ਹੈ ਕਰਾਹੇ ਦਾ, ਇਹ ਡਿਜ਼ਾਈਨ ਤੁਸੀਂ ਖੁਦ ਤਿਆਰ ਕਰਦੇ ਹੋ ਜਾਂ ਕਿਸੇ ਤੋਂ ਡਿਜ਼ਾਈਨ ਤਿਆਰ ਕਰਾਇਆ ਜਾਂਦਾ ਜੀ?
ਹਾਂਜੀ ਹਾਂਜੀ। ਨਹੀਂ ਨਹੀਂ, ਇਹ ਪਹਿਲਾਂ ਸਾਰਾ ਖੁਦ ਇਹਦਾ ਕੰਪਿਊਟਰ 'ਚ ਮੰਨ ਲਓ ਜਿਵੇਂ ਡਰਾਇੰਗ ਬਣਦੀ ਹੈ ਇਹਦੀ ਸਾਰੀ ਕੱਲੀ ਕੱਲੀ ਚੀਜ਼ ਦੀ, ਵੀ ਇਹ ਕਿਹੜੀ ਚੀਜ਼ ਨੂੰ ਆਪਾਂ ਕਿੰਨਾ, ਇੱਕੋ ਜਿਹੇ ਮੰਨ ਲਓ ਜਿਵੇਂ ਇਹਦਾ ਸਾਈਜ਼ ਹੈ 7 ਫੁੱਟ ਦਾ ਟਰੈਕਟਰ ਦੇ ਹਿਸਾਬ ਨਾਲ, ਜਿਹਨੂੰ ਆਪਾਂ 8 ਫੁੱਟ ਕਰਾਂਗੇ ਉਹਦੀ ਡਰਾਇੰਗ ਅਲੱਗ-ਅਲੱਗ ਹੈ ਜੀ। ਇਹ ਸਾਰੀਆਂ ਚੀਜ਼ਾਂ 3D 'ਚ ਬਣ ਕੇ ਪਹਿਲਾਂ ਜਿਵੇਂ ਆਪਾਂ ਇਹ ਬਾਹਰ ਜਾਣਾ ਸੀ ਆਪਣਾ, ਪਹਿਲਾਂ ਉਹਨਾਂ ਨੂੰ ਆਪਾਂ ਇਹ ਚੀਜ਼ ਦਿਖਾਈ ਹੋਈ ਹੈ ਸਾਰੀ ਵੀ ਇਹ ਚੀਜ਼ ਇਦਾਂ ਬਣੂਗਾ ਸਾਰਾ ਇਹ, ਤੇ ਉਸ ਤੋਂ ਬਾਅਦ ਇਹਦੀ ਲੇਜ਼ਰ ਕਟਿੰਗ ਹੋ ਕੇ ਫਿਰ ਇਹ ਸਾਰਾ ਮਤਲਬ ਆਪਣੇ ਸਾਹਮਣੇ ਆਉਂਦਾ ਜੀ ਸਾਰਾ।
ਅੱਛਾ, ਜਾਣੀ ਕਿ ਬਾਈ ਜੀ ਵੀ ਜਿਵੇਂ ਇਹਦਾ ਮਤਲਬ ਵੀ ਜਿਵੇਂ ਸਾਰਾ ਡਿਜ਼ਾਈਨ ਤਿਆਰ ਕਰਕੇ ਫਿਰ ਉਹਨੂੰ ਕੰਪਿਊਟਰ ਦੇ ਵਿੱਚ ਤਿਆਰ ਕੀਤਾ ਜਾਂਦਾ ਜੀ?
ਕੰਪਿਊਟਰ 'ਚ ਡਿਜ਼ਾਈਨ ਤਿਆਰ ਕਰਕੇ ਮਤਲਬ ਜਿਹੜੀ ਪਾਰਟੀ ਨੂੰ ਆਪਾਂ ਦੇਣਾ ਜੀ, ਉਹਨਾਂ ਨੂੰ ਸਾਰਾ ਬਕਾਇਦਾ ਡਿਜ਼ਾਈਨ 3D 'ਚ ਬਣਾ ਕੇ ਮਾਡਲ ਦਿਖਾਇਆ ਜਾਂਦਾ ਵੀ ਆਹ ਚੀਜ਼ ਬਣਨੀ ਹੈ ਸਾਰੀ ਇਹ।
ਠੀਕ ਹੈ, ਠੀਕ ਹੈ।
ਮਤਲਬ ਇਹ ਕੋਈ ਚਾਲੂ ਕੰਮ ਨਹੀਂ ਕੀਤਾ ਹੋਇਆ ਸਾਰਾ ਜੀ। ਇਹਦੀ ਪੂਰੀ ਹਰੇਕ ਚੀਜ਼ ਦੀ ਆਪਣੇ ਕੋਲ ਡਰਾਇੰਗ ਹੈ, ਮਤਲਬ ਕਿਹੜੀ ਚੀਜ਼ ਨੂੰ ਕਿੱਥੋਂ ਰੱਖਣਾ, MM 'ਚ ਸਾਰੀ ਕਟਿੰਗ ਹੋਈ ਹੋਈ ਹੈ ਤੇ ਜਿਹੜੀ ਫਿਟਿੰਗ ਹੈ ਉਹ ਵੀ ਸਾਰੀ MM ਦੇ ਹਿਸਾਬ ਨਾਲ। ਜੇ ਆਪਾਂ ਪੀਸ ਚੇਂਜ ਕਰਨਾ ਕੱਲ੍ਹ ਨੂੰ ਕੋਈ ਵੀ ਇਹਦਾ, ਉਹ ਬਾਅਦ 'ਚ ਇੱਥੋਂ ਸਾਡੇ ਤੋਂ ਲਿਜਾ ਸਕਦੇ ਹੋ ਜੇ ਕੋਈ ਦਿੱਕਤ ਆ ਜੇ ਕਿਸੇ ਪੀਸ ਨੂੰ ਉਹਨੂੰ।
ਠੀਕ ਹੈ, ਠੀਕ ਹੈ।
ਜਿਵੇਂ ਸ਼ਾਫਟ ਵਗੈਰਾ ਸਾਰਾ ਕੁਝ।
ਤੇ ਆਹ ਦੇਖੋ ਬਾਈ ਜੀ, ਵੀ ਬਾਈ ਜੀ ਹੁਰੀ ਜਿਹੜਾ ਮਤਲਬ ਬਾਈ ਜੀ ਹੁਰੀ ਕਹਿੰਦੇ ਵੀ ਜਿਵੇਂ ਪਹਿਲਾਂ ਆਪਾਂ ਇਹਦਾ ਡਿਜ਼ਾਈਨ ਤਿਆਰ ਕੀਤਾ ਜਾਂਦਾ ਹੈ, ਡਿਜ਼ਾਈਨ ਤਿਆਰ ਕਰਕੇ ਫਿਰ ਉਹਦੀ ਮਤਲਬ ਕੰਪਿਊਟਰ ਦੇ ਵਿੱਚ ਡਰਾਇੰਗ ਬਣਾਈ ਜਾਂਦੀ ਹੈ, ਤੇ ਫਿਰ ਜਿਵੇਂ ਮਤਲਬ ਬਾਹਰੋਂ ਆਰਡਰ ਆਉਂਦਾ ਹੈ ਉਹਨਾਂ ਨੂੰ ਭੇਜ ਕੇ ਫਿਰ ਦਿਖਾਇਆ ਜਾਂਦਾ ਵੀ ਜਿਹੜਾ ਕਰਾਹਾ ਉਹ ਤਿਆਰ ਹੋ ਕੇ ਇਸ ਤਰ੍ਹਾਂ ਦਾ ਤਿਆਰ ਹੋਊਗਾ।
ਹਾਂਜੀ, ਬਕਾਇਦਾ ਜਿਵੇਂ ਮੰਨ ਲਓ ਇੱਥੇ ਰੰਗ ਜਿਹੜੇ ਅਲੱਗ-ਅਲੱਗ ਨੇ, ਉਹ ਰੰਗ ਜੇ ਕੋਈ ਕਸਟਮਰ ਡਿਮਾਂਡ ਕਰਦਾ ਆਪਾਂ ਨੂੰ, ਉਹਨੂੰ ਰੰਗ ਦੀ ਵੀ ਸਿਲੈਕਟਿੰਗ ਆਪਾਂ ਵਿੱਚ ਹੀ ਕਰਾ ਦਿੰਦੇ ਹਾਂ ਸਾਰਾ ਕੁਝ। ਸਿਲੈਕਸ਼ਨ ਕਰਨੀ ਹੈ ਵੀ ਕਿਹੜਾ ਸਾਨੂੰ ਪੀਸ ਕਿਹੜੇ ਰੰਗ ਨਾਲ ਸੋਹਣਾ ਲੱਗ ਰਿਹਾ ਜੀ ਸਾਨੂੰ।
ਠੀਕ ਹੈ, ਠੀਕ ਹੈ। ਬਾਈ ਜੀ ਹੁਰਾਂ ਨੇ ਜਿਹੜਾ ਇਹ ਕਰਾਇਆ ਹੈ, ਪੂਰੀ ਐਨ ਵਧੀਆ ਤਕਨੀਕ ਨਾਲ ਤਿਆਰ ਕਰਦੇ ਹੈਗੇ ਨੇ। ਵੀ ਬਾਈ ਜੀ ਦੇ ਕਹਿਣ ਦਾ ਮਤਲਬ ਇਹ ਹੈ ਵੀ ਇਹ ਨਹੀਂ ਹੈਗਾ ਵੀ ਹਾਂ ਵੀ ਚਾਲੂ ਕੰਮ ਨਹੀਂ ਹੈਗਾ, ਪ੍ਰੋਫੈਸ਼ਨਲ ਕੰਮ ਹੈ।
ਚਾਲੂ ਕੰਮ ਨਹੀਂ ਹੈਗਾ ਕੋਈ ਵੀ। ਹਾਂਜੀ ਹਾਂਜੀ।
ਤੇ ਨਾਲੇ ਬਾਈ ਜੀ ਉਹੀ ਗੱਲ ਆ ਜਾਂਦੀ ਹੈ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀ ਤਕਨੀਕ ਹੈ ਆਪਣੇ ਨਾਲੋਂ ਬਹੁਤ ਜ਼ਿਆਦਾ ਐਡਵਾਂਸ ਹੈ।
ਹਾਂਜੀ ਹਾਂਜੀ।
ਉਹ ਤਾਂ ਹੀ ਆਪਣਾ ਕਰਾਇਆ ਉੱਥੇ ਪਾਸ ਕੀਤਾ ਜਾਂਦਾ ਹੈ, ਕਿਉਂਕਿ ਜੇ ਇਹਦੇ ਵਿੱਚ ਕੋਈ ਖੂਬੀ ਹੈ ਤੇ ਵਧੀਆ ਤਕਨੀਕ ਨਾਲ ਇਹ ਤਿਆਰ ਹੋਇਆ ਹੈ। ਤੇ ਬਾਈ ਜੀ ਜਿਵੇਂ ਹੁਣ ਇਧਰਲੀ ਸਾਈਡ ਮੈਂ ਦੇਖ ਰਿਹਾ ਸੀ, ਆ ਥੱਲੇ ਲਿਖਿਆ ਵੀ ਹੋਇਆ ਹੈ ਹਨਾ?
ਹਾਂਜੀ ਹਾਂਜੀ, ਇਹ ਉਹਨਾਂ ਦਾ ਮਾਰਕਾ ਲਿਖਿਆ, ਜਿਵੇਂ ਉਹ ਪੰਜਾਬ ਟੂ USA ਲਿਖਿਆ ਹੋਇਆ, USA ਜਾਣਾ ਹੈ।
ਠੀਕ ਹੈ।
ਹਾਂਜੀ ਹਾਂਜੀ।
ਯਾਨੀ ਕਿ ਜਿਹੜੀ ਕੰਟਰੀ ਦੇ ਵਿੱਚ ਜਾਣਾ ਹੁੰਦਾ ਫਿਰ ਜਿਹੜਾ ਉਹਨਾਂ ਦਾ ਮਾਰਕਾ ਬਣਾਇਆ ਜਾਂਦਾ ਜੀ।
ਹਾਂ, ਉਹਨਾਂ ਦੀ ਬ੍ਰਾਂਡਿੰਗ, ਆਪਦੇ ਨਾਮ ਵਗੈਰਾ ਜਿਹੜਾ ਕੁਝ ਉਹਨਾਂ ਨੇ ਲਿਖਾਉਣਾ ਹੁੰਦਾ, ਉਹ ਉੱਤੇ ਆਪਾਂ ਲਿਖ ਦਿੰਦੇ ਹਾਂ ਲੇਜ਼ਰ ਕਟਿੰਗ ਨਾਲ।
ਆ ਵੀ ਜਿਵੇਂ ਲਾ ਲਓ ਵੀ ਕਈ ਆਪਣੀ ਗੋਤ ਲਿਖਾ ਲੈਂਦੇ ਨੇ ਜਾਂ ਕਿਸੇ ਨੇ ਆਪਣਾ ਨਾਂ ਲਿਖਾਣਾ ਹੋਏ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਜਿੱਦਾਂ ਦੀ ਅਗਲੇ ਦੀ ਡਿਮਾਂਡ ਹੁੰਦੀ ਹੈ ਕੋਈ ਵੀ ਚੀਜ਼, ਆਪਾਂ ਉਹ ਉੱਤੇ ਫਿਰ ਬ੍ਰਾਂਡ ਕਰ ਦਿੰਦੇ ਹਾਂ ਅਗਲੇ ਦਾ ਨਾਂ ਨੂੰ ਵਗੈਰਾ ਸਾਰਾ ਲੇਜ਼ਰ ਕਟਿੰਗ ਨਾਲ।
ਠੀਕ ਹੈ, ਠੀਕ ਹੈ। ਯਾਨੀ ਕਿ ਉਹ ਲੇਜ਼ਰ ਕਟਿੰਗ ਦੇ ਨਾਲ ਕੱਟ ਕੇ ਉਹਨਾਂ ਦਾ ਨਾਂ ਜਾਂ ਉਸ ਕੰਟਰੀ ਦਾ ਨਾਂ ਮਤਲਬ ਇਹਦੇ ਉੱਪਰ ਬਣਾਇਆ ਜਾਂਦਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਆ ਦੇਖੋ ਦਰਸ਼ਕੋ, ਬਣਿਆ ਵੀ ਬਹੁਤ ਸੋਹਣਾ ਕਰਾਇਆ ਹੋਇਆ ਹੈ ਤੇ ਇਹਦੇ ਜੈਕ ਲੱਗਾ ਹੋਇਆ ਹੈ। ਇਹ USA ਜਾਣਾ ਹੈ ਜੀ?
ਹਾਂ, ਇਹ USA ਜਾਣਾ। ਇਹ ਬਾਹਰ ਜਾਣ ਕਰਕੇ ਆਪਣੀ ਮੰਗ ਸੀ, ਉਹਦੇ ਕਰਕੇ ਆਪਾਂ ਇਹ ਮਤਲਬ ਜਿਹੜਾ ਮਿਗ ਵੈਲਡਿੰਗ ਸਟਾਰਟ ਕੀਤਾ। ਹੁਣ ਹਰੇਕ ਚੀਜ਼ ਨੂੰ ਆਪਣਾ ਮਿਗ ਵੈਲਡਿੰਗ ਹੀ ਹੋ ਰਿਹਾ, ਜਿੰਨੀਆਂ ਵੀ ਚੀਜ਼ਾਂ ਆਪਾਂ ਬਣਾ ਰਹੇ ਹਾਂ।
ਲੈ ਵੇਖ ਲਓ, ਬਾਈ ਜੀ ਹੁਰਾਂ ਦੇ ਕਹਿਣ ਦਾ ਮਤਲਬ ਇਹ ਹੈ, ਬਾਈ ਜੀ ਹੋਰੀ ਕਹਿੰਦੇ ਵੀ ਜਿਵੇਂ ਜੈਸਾ ਦੇਸ਼ ਵੈਸਾ ਭੇਸ। ਹੁਣ ਇਹ ਚੀਜ਼ ਹੈ ਜਿਹੜੀ ਬਾਹਰ ਜਾਣੀ ਹੈ ਤਾਂ ਤੁਹਾਨੂੰ ਪਤਾ ਹੈ ਜਿਹੜੀ ਬਾਹਰ ਦੀ ਤਕਨੀਕ ਹੈ ਉਹ ਆਪਣੇ ਨਾਲੋਂ ਬਹੁਤ ਜ਼ਿਆਦਾ ਐਡਵਾਂਸ ਹੈ।
ਹਾਂਜੀ
ਤੇ ਬਾਈ ਜੀ ਹੁਰਾਂ ਨੇ ਜਿਹੜੀ ਵੈਲਡਿੰਗ ਵੀ ਕਰਦੇ ਨੇ ਉਹ ਮਿਗ ਵੈਲਡਿੰਗ ਦੂਜੀ ਜਿਹੜੀ ਬਾਈ ਜੀ ਹੁਰੀ ਦੱਸਦੇ ਨੇ ਉਹ ਕਰਦੇ ਨੇ, ਕਿਉਂਕਿ ਉਹ ਚੀਜ਼ ਦੀ ਬਾਹਰ ਮੰਗ ਜ਼ਿਆਦੀ ਹੈ ਤੇ ਉਹਦੀ ਮਜ਼ਬੂਤੀ ਵੀ ਜ਼ਿਆਦੀ ਹੈ।
ਹਾਂਜੀ ਹਾਂਜੀ।
ਤੇ ਬਾਈ ਜੀ ਇਹ ਜਿਹੜਾ ਇੱਧਰ ਆ ਕਲਟੀਵੇਟਰ ਪਿਆ ਹੈ, ਇਹਦੇ ਬਾਰੇ ਵੀ ਦਿਓ ਜੀ ਜਾਣਕਾਰੀ।
ਇਹ ਆਪਣੇ ਇਹ ਵੀ USA ਜਾਣਾ, ਉਹ ਸਮਾਨ ਨਾਲ ਹੀ ਹੈ, ਉਹਨਾਂ ਦਾ ਹੀ ਆਰਡਰ ਹੈ। ਇਹ ਹੈਗਾ ਜੀ ਨੌ ਵਾਲਿਆਂ ਦਾ।
ਅੱਛਾ ਬਾਈ ਜੀ, ਜਿਵੇਂ ਹੁਣ ਇਹ ਕਲਟੀਵੇਟਰ ਆਪਣੇ ਤਾਂ ਹੁਣ ਵੱਡੇ ਵੱਡੇ ਕਲਟੀਵੇਟਰ ਤਿਆਰ ਲੱਗੇ ਕਰਾਉਣ ਤੇ ਜਾਂ ਜਿਵੇਂ ਟਰੈਕਟਰ ਵੱਡੇ ਆ ਗਏ ਉਸ ਹਿਸਾਬ ਨਾਲ, ਤੇ ਜਿਵੇਂ ਇਹ ਕਲਟੀਵੇਟਰ ਤਾਂ ਛੋਟਾ ਹੈ ਜੀ।
ਹਾਂਜੀ ਹਾਂਜੀ। ਇਹ ਨੌ ਦਾ ਹੀ, ਉਹਨਾਂ ਦੇ ਸਾਈਜ਼ ਦੇ ਹਿਸਾਬ ਨਾਲ ਬਣਾਇਆ ਗਿਆ ਜੀ। ਜਿਹੜਾ ਮਤਲਬ ਉਹਨਾਂ ਨੇ ਉੱਧਰੋਂ ਕੰਮ ਲੈਣਾ ਨਾ ਇਹਨਾਂ ਨੇ, ਕੋਈ ਇਦਾਂ ਦਾ ਹੋਣਾ ਸਿਸਟਮ ਉਹਨਾਂ ਦਾ। ਇਹ ਨੌ ਦਾ ਕਲਟੀਵੇਟਰ ਤਾਂ ਹੀ ਪਿਆ, ਆਪਾਂ ਨੂੰ ਛੋਟਾ ਲੱਗਦਾ। ਆਪਣੇ ਤਾਂ ਮਤਲਬ ਇਹ ਚੱਲਦੇ ਨੇ ਹੁਣ ਟਰੈਕਟਰ ਵੱਡੇ ਨੇ ਆਪਣੇ ਸਾਰੇ। ਪਹਿਲਾਂ ਇੱਥੇ ਟਰੈਕਟਰ ਜਾਂ ਹੋਰ ਕੋਈ ਟਰੈਕਟਰਾਂ ਦੇ ਹਿਸਾਬ ਨਾਲ ਆਪਣੇ ਇਹ ਸੰਦ ਹੈਗੇ ਸੀ, ਮਤਲਬ ਹੁਣ ਇਹ ਆਪਣੇ ਨਹੀਂ ਹੈਗੇ, ਆਪਣੇ 13 ਦਾ 15 17 ਟਰੈਕਟਰਾਂ ਦੇ ਹਿਸਾਬ ਨਾਲ ਚੱਲਦਾ ਜੀ ਹੁਣ ਆਪਣੇ।
ਅੱਛਾ, ਜਾਣੀ ਕਿ ਮਤਲਬ ਇਹ ਵੀ ਜਿਹੜਾ ਹੈ ਉਹਦੇ ਨਾਲ ਜਿਹੜਾ ਸਾਰਾ ਸੈੱਟ ਹੈ ਇਹ US ਹੀ ਜਾਣਾ ਹੈ ਜੀ।
ਹਾਂਜੀ ਹਾਂਜੀ, ਇਹ USA ਜਾਣਾ ਸਾਰਾ ਸਮਾਨ।
ਅੱਛਾ, ਇੱਕ ਮਾਲਕ ਦੀ ਜਾਣਾ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਬਾਈ ਜੀ ਹੁਰਾਂ ਨੇ ਕਲਟੀਵੇਟਰ ਵੀ ਤਿਆਰ ਕੀਤਾ ਤੇ ਬਾਈ ਜੀ ਹੁਰੀ ਕਹਿੰਦੇ ਵੀ ਜਿਵੇਂ ਲਾ ਲਓ ਵੀ ਇਹ ਜਿਹੜਾ ਜਿੱਥੇ ਕਰਾਹਾ ਜਾਣਾ ਹੈ ਤੇ ਨਾਲ ਹੀ ਇਹ ਕਲਟੀਵੇਟਰ ਜਾਣਾ ਹੈ। ਤੇ ਬਾਈ ਜੀ ਹੁਰੀ ਕਹਿੰਦੇ ਵੀ ਜਿਵੇਂ ਹੁਣ ਲਾ ਲਓ ਵੀ ਆਪਣੇ ਤਾਂ ਵੱਡੇ ਮਤਲਬ ਕਲਟੀਵੇਟਰ ਜਾਂ ਹੈਰਵਾ ਤਿਆਰ ਲੱਗੇ ਕਰਾਉਣ, ਇਹਦੇ ਨਾਲ ਕੋਈ ਜਿਵੇਂ ਬਾਹਰ ਦੀ ਖੇਤੀ ਦੇ ਹਿਸਾਬ ਨਾਲ ਉਹਨਾਂ ਕੰਮ ਲੈਣਾ ਹੋਣਾ ਤੇ ਇਸ ਕਰਕੇ ਇਹ ਜਿਹੜਾ ਕਲਟੀਵੇਟਰ ਹੈ ਇਹ ਵੀ ਨਾਲ ਹੀ ਬਾਹਰ ਜਾਊਗਾ। ਤੇ ਬਾਈ ਜੀ ਫਿਰ ਹੋਰ ਕੀ ਕੀ ਤਿਆਰ ਕਰਦੇ ਹੋ ਜੀ ਸੰਦ, ਉਹਨਾਂ ਬਾਰੇ ਦਿਓ ਜੀ ਜਾਣਕਾਰੀ।
ਹੋਰ ਆਪਣੇ ਜਿਵੇਂ ਆਹ ਗਾਜਰਾਂ ਧੋਣ ਵਾਲਾ ਆਪਾਂ ਬਣਾਇਆ ਪ੍ਰੋਸੈਸ, ਇਹ ਦਿਖਾ ਦਿੰਦੇ ਹਾਂ ਤੁਹਾਨੂੰ ਇਹ ਬਾਹਰ ਆਪਾਂ।
ਠੀਕ ਹੈ, ਚਲੋ ਦਿਖਾਓ ਜੀ।
ਹਾਂਜੀ ਹਾਂਜੀ।
ਇਹ ਆਪਣਾ ਹੀ ਗਾਜਰਾਂ ਧੋਣ ਵਾਲਾ ਸਿਸਟਮ ਆ। ਇਹਦੇ ਜਿਹੜਾ ਮੰਨ ਲਓ ਆ ਵਿੱਚ ਐਂਗਲ ਲੱਗੇ ਹੋਏ ਆ, ਉਹ ਇੱਕ ਦੂਜੀ ਨਾਲ ਗਾਜਰ ਰਗੜ ਕੇ ਹੀ ਸਾਫ਼ ਕਰ ਦਿੰਦੀ ਹੈ। ਤੇ ਮਤਲਬ ਜ਼ਿਮੀਂਦਾਰ ਨੂੰ ਪੱਟਣਾ ਤਾਂ ਗਾਜਰ ਸੌਖਾ ਹੈ ਜੀ, ਉਹ ਬਣਾਇਆ ਹੋਇਆ ਸਿਸਟਮ ਪੱਟਣ ਵਾਸਤੇ ਵੀ, ਕਲਟੀਵੇਟਰ ਟਾਈਪ ਹੈ, ਟਰੈਕਟਰ ਦੇ ਮਗਰ ਪੈ ਜਾਂਦਾ ਹੈ। ਤੇ ਜ਼ਿਮੀਂਦਾਰ ਨੂੰ ਮਤਲਬ ਇੰਨੀ ਗਾਜਰ ਧੋਣੀ, ਲੇਬਰ ਨਹੀਂ ਇੰਨੀ, ਕਿਉਂਕਿ ਨਾ ਕੰਮ ਨਹੀਂ ਨਿਬੜਦਾ ਜਲਦੀ। ਤੇ ਇਹ ਆਪਾਂ ਧੋਣ ਵਾਲਾ ਵੀ ਸਿਸਟਮ ਬਣਾਇਆ ਹੈ। ਅਜੇ ਤਾਂ 8-9 ਕੁਇੰਟਲ ਗਾਜਰ ਪੈ ਜਾਂਦੀ ਹੈ, ਮਤਲਬ ਪੂਰੀ ਐਨ ਸਾਫ਼ ਹੋ ਜਾਂਦੀ, ਸਫਾਈ ਕਰ ਦਿੰਦੀ ਹੈ ਗਾਜਰ ਦੀ।
ਅੱਛਾ, ਜਿਹੜੀ ਬਾਈ ਜੀ ਇਹ ਮਸ਼ੀਨ ਤਿਆਰ ਕੀਤੀ ਹੈ।
ਹਾਂਜੀ, ਹਾਂਜੀ।
ਫਿਰ ਜਿਵੇਂ ਹੁਣ ਲਾ ਲਓ ਵੀ ਇਹ ਮਸ਼ੀਨ ਨੂੰ ਘੁਮਾਉਣ ਵਾਸਤੇ ਮਤਲਬ ਕੋਈ ਮੋਟਰ ਲੱਗਦੀ ਹੈ, ਟਰੈਕਟਰ ਮਗਰ ਪੈਂਦੀ ਹੈ?
ਨਹੀਂ, ਨਹੀਂ, ਇਹ ਟਰੈਕਟਰ, ਹਰੇਕ ਟਰੈਕਟਰ ਮਗਰ ਜਮਾਂ ਬਿਲਕੁਲ ਹੀ ਬੰਦ ਰੇਸ ਤੇ ਚੱਲਦਾ। ਆਹ ਆਪਾਂ ਸਾਰਾ ਇਹਦਾ ਪ੍ਰੋਸੈਸ ਹੈ ਅੱਗੇ PTO ਦਾ।
ਠੀਕ ਹੈ ਜੀ।
ਹਾਂਜੀ, ਜਿਹੜਾ ਮਤਲਬ ਜ਼ਿਮੀਂਦਾਰ ਕੋਲ ਕੋਈ ਵੀ ਛੋਟਾ ਵੱਡਾ ਟਰੈਕਟਰ ਨੂੰ ਕੋਈ ਮਰਜ਼ੀ ਚਲਾ ਸਕਦਾ ਹੈ, ਕਿਉਂਕਿ ਬਿਲਕੁਲ ਸਲੋ ਰੇਸ ਤੇ ਚੱਲਣਾ ਹੁੰਦਾ ਇਹਨੇ। ਆਹ ਸਾਰਾ ਪੁਲੀਆਂ ਦਾ ਪ੍ਰੋਸੈਸ, ਇਹਦੇ ਚੱਕਰ ਬਿਲਕੁਲ ਹੀ ਸਲੋ ਨੇ ਤੇ ਗਾਜਰ ਦੀ ਐਨ ਪੂਰੀ ਸਫਾਈ ਕਰ ਦਿੰਦੀ ਹੈ ਜੀ ਘੁੰਮ ਕੇ।
ਠੀਕ ਹੈ, ਜਾਣੀ ਕਿ ਮਤਲਬ ਵੀ ਇਹ ਟਰੈਕਟਰ ਦੇ ਮਗਰ ਪੈ ਜਾਂਦੀ ਹੈ, ਹੈਂ ਜੀ?
ਹਾਂਜੀ, ਹਾਂਜੀ, ਆਹ PTO ਚੱਲਦੀ ਹੈ ਜੀ ਇੱਥੋਂ।
PTO ਲੱਗ ਕੇ ਉਹਦੇ ਨਾਲ, ਸ਼ਾਫਟ ਪੈ ਕੇ, ਤੇ ਇਹਨੂੰ ਮਤਲਬ ਘੁਮਾਇਆ ਜਾਂਦਾ ਹੈ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਅੱਛਾ, ਇਹਦੇ ਨਾਲ ਮਤਲਬ ਗਾਜਰ ਸਾਫ਼ ਕੀਤੀ ਜਾਂਦੀ ਹੈ।
ਹਾਂਜੀ, ਬਿਲਕੁਲ ਸਾਫ਼ ਹੋ ਜਾਂਦੀ ਹੈ, ਮਤਲਬ ਲੇਬਰ ਬਹੁਤ ਘੱਟ ਪੈਂਦੀ ਹੈ ਇਹਦੇ ਤੇ। ਵੈਸੇ ਆਪਾਂ ਇੰਨੀ ਗਾਜਰ ਮਤਲਬ ਪੱਟਣ ਲੱਗਿਆਂ ਤਾਂ ਸੌਖੀ ਪਟਾਈ ਹੋ ਜਾਂਦੀ ਹੈ, ਲੇਬਰ ਨਾਲ ਧਵਾਣੀ ਬਹੁਤ ਔਖੀ ਹੈ।
ਵੀ ਇੰਨੀ, ਹਾਂ, ਜਾਣੀ ਕਿ ਕੁਆਂਟਲਾਂ ਦੇ ਹਿਸਾਬ ਨਾਲ ਜਿਹੜੀ ਗਾਜਰ ਹੁੰਦੀ ਹੈ, ਉਹਨੂੰ ਧੋਣਾ ਬਹੁਤ ਔਖਾ ਹੈ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਬਾਈ ਜੀ ਹੋਰਾਂ ਨੇ ਮਸ਼ੀਨ ਤਿਆਰ ਕੀਤੀ ਹੈ ਤੇ ਜ਼ਿਮੀਂਦਾਰਾਂ ਲਈ ਇਹ ਵੀ ਬਹੁਤ ਵਧੀਆ ਆਸਾਨੀ ਬਣਾਤੀ, ਕਿਉਂਕਿ ਇੰਨੀ ਇੰਨੀ ਗਾਜਰ ਹੈ ਜਿਹੜੀ ਉਹ ਧੋਣੀ ਬੜੀ ਔਖੀ ਹੁੰਦੀ ਸੀ ਤੇ ਮਸ਼ੀਨ ਦੇ ਵਿੱਚ ਪਾਓ ਤੇ ਕੁਆਂਟਲਾਂ ਦੇ ਕੁਆਂਟਲ ਜਿਹੜੀ ਗਾਜਰ ਹੈ ਉਹ ਇਸ ਮਸ਼ੀਨ ਦੇ ਨਾਲ ਮਿੰਟਾਂ ਦੇ ਵਿੱਚ ਧੋਤੀ ਜਾਂਦੀ ਹੈ ਤੇ ਉਹਦੀ ਸਫਾਈ ਹੋ ਜਾਂਦੀ ਹੈ।
ਹਾਂਜੀ।
ਤੇ ਬਾਈ ਜੀ, ਜਿਹੜੀ ਹੁਣ ਇਹ ਗਾਜਰ ਧੋਣ ਵਾਲੀ ਤੁਸੀਂ ਮਸ਼ੀਨ ਤਿਆਰ ਕੀਤੀ, ਇਹ ਤੁਸੀਂ ਜਿਹੜੀ ਤਕਨੀਕ ਮਤਲਬ ਆਪਣੀ ਆਪ ਤਕਨੀਕ ਨਾਲ ਤਿਆਰ ਕੀਤੀ ਹੈ ਜੀ?
ਹਾਂਜੀ, ਹਾਂਜੀ। ਇਹ ਆਪਣੇ ਏਰੀਏ 'ਚ ਸਾਡੇ ਆ ਦਤਾਲ ਦੇ ਨੇੜੇ, ਜਿਹੜੇ ਨੇੜੇ ਤੇੜੇ ਪਿੰਡ ਪੈਂਦੇ ਨੇ, ਇੱਥੇ ਆਪਣੇ ਜ਼ਿਆਦਾਤਰ ਦਤਾਲ ਪਿੰਡ 'ਚ ਇੱਧਰ ਡੇਰੇ ਨੇ ਆਪਣੇ, ਉਹਨਾਂ ਨੇ ਸ਼ੁਰੂ ਕੀਤੀ ਸੀ ਤੇ ਇਹ ਆਪਾਂ ਪਹਿਲੀ ਵਾਰ ਆਪਾਂ ਹੀ ਬਣਾਈ ਸੀ, ਮਤਲਬ ਆਪਣੇ ਦਿਮਾਗ ਦੇ ਨਾਲ ਹੀ।
ਅੱਛਾ, ਜਾਣੀ ਕਿ ਜਦੋਂ ਏਰੀਏ ਦੇ ਵਿੱਚ ਪਹਿਲੀ ਵਾਰ ਜਦੋਂ ਮਸ਼ੀਨ ਜੀ, ਮਤਲਬ ਪਹਿਲੀ ਮਸ਼ੀਨ ਤੁਸੀਂ ਹੀ ਤਿਆਰ ਕੀਤੀ ਸੀ?
ਹਾਂ, ਆਪਾਂ ਦੇਖਿਆ ਕਿਸੇ ਦਾ ਕੋਈ ਪ੍ਰੋਸੈਸ ਨਹੀਂ, ਆਪਾਂ ਆਪ ਹੀ ਕੀਤੀ ਸੀ ਤਿਆਰ ਸਾਰੀ।
ਅੱਛਾ, ਅੱਛਾ।
ਹਾਂਜੀ, ਹਾਂਜੀ, ਆਪਣੇ ਤੇ ਹੁਣ ਇਹਦੀ ਡਿਮਾਂਡ ਬਹੁਤ ਹੋ ਗਈ। ਹੁਣ ਆਪਾਂ ਇਹ ਸੱਤਵਾਂ ਅੱਠਵਾਂ ਡਰੰਮ ਆ ਜਿਹੜਾ ਬਣਾ ਰਹੇ ਹਾਂ ਇਸ ਸੀਜ਼ਨ ਦਾ ਆਪਣੇ ਏਰੀਏ 'ਚ, ਕਿਉਂਕਿ ਇੱਕ ਜ਼ਿਮੀਂਦਾਰ ਦੇ 10-10, 11-11 ਕਿੱਲੇ ਥਾਂ ਹੈ ਜਿਹੜਾ ਗਾਜਰਾਂ ਦਾ ਐਤਕੀ, ਤੇ ਰੇਟ ਵੀ ਵਧੀਆ ਚੰਗਾ, ਮਤਲਬ ਜਿਹੜਾ ਸਬਜ਼ੀ ਵੱਲ ਥੋੜ੍ਹਾ ਰੁਝਾਨ ਆ ਐਤਕੀ ਇੱਧਰ ਆਪਣੇ ਏਰੀਏ 'ਚ ਜ਼ਿਆਦਾ ਹੈ ਜ਼ਿਮੀਂਦਾਰ ਦਾ।
ਅੱਛਾ।
ਹਾਂਜੀ, ਹਾਂਜੀ।
ਤੇ ਬਾਈ ਜੀ, ਫਿਰ ਇਹ ਮਤਲਬ ਜਿਵੇਂ ਹੁਣ ਆਹ ਉੱਪਰ ਲਾ ਲਓ, ਇਹਦੇ ਵਿੱਚ ਇਹਦੇ ਗਾਜਰ ਪੈ ਜਾਂਦੀ ਹੈ।
ਹਾਂਜੀ, ਹਾਂਜੀ।
ਤੇ ਇਹ ਜਿਹੜਾ ਢੱਕਣ ਹੈ, ਇਹ ਫਿਰ ਕਿੱਥੋਂ ਮਤਲਬ ਵਿਖਾਇਓ?
ਇਹ ਨਾ ਇਹਦੇ ਗਰਾਰੀ ਲੱਗੀ ਹੋਈ ਆ, ਆਪਣੇ ਆਪ ਹੀ ਬੰਦ ਹੋਣਾ ਇੱਥੋਂ ਇਹਨੇ।
ਅੱਛਾ।
ਇਹ ਆਪਣੇ ਆਪ ਇੱਥੋਂ, ਹਾਂ, ਹੈਂਡਲ ਲੱਗਿਆ ਹੋਇਆ ਜੀ ਇਹਨੂੰ, ਹੈਂਡਲ ਨਾਲ ਹੀ ਇਹਨੇ ਉੱਤੇ ਗੇੜਾ ਦੇ ਕੇ ਆਪਾਂ ਇਹਨੂੰ ਬੰਦ ਕਰ ਲੈਣਾ।
ਤੇ
ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੈ, ਜਦੋਂ ਗਾਜਰ ਕੱਢਣੀ ਇਹਨੇ, ਓਨਾ ਕੁ ਖੁੱਲ ਜਾਣਾ ਜੀ ਇਹਨੇ।
ਅੱਛਾ, ਜਾਣੀ ਕਿ ਇੱਥੋਂ ਜਿਹੜਾ ਮਤਲਬ ਇਹ ਗਰਾਰੀ ਵਾਂਗੂ ਲੱਗਾ ਹੋਇਆ ਹੈ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਇਹਦੇ ਵਿੱਚ ਮਤਲਬ ਜਿੰਨੀ ਜ਼ਰੂਰਤ ਹੋਏ ਓਨਾ
ਜਿੰਨੀ ਜ਼ਰੂਰਤ ਹੈ ਆਪਾਂ ਨੂੰ, ਓਨੀ ਕੁ ਆਪਾਂ ਥੱਲੇ ਮਤਲਬ ਕੱਢ ਸਕਦੇ ਹਾਂ।
ਠੀਕ ਹੈ, ਠੀਕ ਹੈ।
ਹਾਂਜੀ, ਹਾਂਜੀ।
ਤੇ ਆਹ ਵੇਖੋ ਜੀ, ਬਾਈ ਜੀ ਹੋਰਾਂ ਨੇ ਕਿੱਡਾ ਵਧੀਆ ਸਿਸਟਮ ਲਾਇਆ ਹੈ। ਤੇ ਇਹਦੇ ਨਾਲ ਇੱਥੋਂ ਇਹ ਹੈਂਡਲ ਪੈ ਕੇ ਤੇ ਜਿਹੜਾ ਇਹਦਾ ਢੱਕਣ ਹੈ ਘੁੰਮ ਜਾਂਦਾ ਹੈ। ਤੇ ਇਸ ਤਰ੍ਹਾਂ ਜਿਹੜੀ ਮਤਲਬ ਕੁਆਂਟਲਾਂ ਦੇ ਕੁਆਂਟਲ ਗਾਜਰ ਹੈ, ਉਹ ਮਿੰਟਾਂ ਦੇ ਵਿੱਚ ਇਸ ਮਸ਼ੀਨ ਦੇ ਨਾਲ ਤਿਆਰ ਹੋ ਜਾਂਦੀ ਹੈ।
ਤੇ ਬਾਈ ਜੀ ਹੋਰਾਂ ਨੇ ਦੱਸਿਆ ਵੀ ਜਿਵੇਂ ਸਾਡੇ ਇੱਥੇ ਏਰੀਏ ਦੇ ਵਿੱਚ, ਦਤਾਲ ਏਰੀਏ ਦੇ ਵਿੱਚ ਵੀ ਜਿਹੜੀ ਇਹ ਮਸ਼ੀਨ ਹੈ, ਸਭ ਤੋਂ ਪਹਿਲਾਂ ਅਸੀਂ ਆਪਣੇ ਦਿਮਾਗ ਨਾਲ ਤਿਆਰ ਕੀਤੀ ਸੀ। ਕੋਈ ਕਿਸੇ ਮਤਲਬ ਕਿਸੇ ਵੱਲ ਵੇਖ ਕੇ ਜਾਂ ਕਿਸੇ ਦੀ ਨਕਲ ਨਹੀਂ ਕੀਤੀ, ਆਪਣੇ ਆਪ ਬਾਈ ਜੀ ਮਸ਼ੀਨ ਤਿਆਰ ਕੀਤੀ ਹੈ। ਕਿਉਂਕਿ ਜਿਹੜਾ ਇੱਕ ਇੰਜੀਨੀਅਰ ਹੁੰਦਾ, ਇੱਕ ਮਿਸਤਰੀ ਹੁੰਦਾ ਹੈ, ਤੇ ਉਹ ਜੇ ਆਪਣੇ ਮਾਈਂਡ ਦੇ ਨਾਲ ਚੀਜ਼ ਬਣਾਏ ਤਾਂ ਤਾਂ ਹੀ ਮਿਸਤਰੀ ਮੰਨਿਆ ਜਾਂਦਾ ਹੈ। ਤੇ ਉਹ ਇਹ ਬਾਈ ਜੀ ਹੋਰਾਂ ਨੇ ਕੰਮ ਕਰ ਦਿਖਾਇਆ। ਤੇ ਬਾਈ ਜੀ, ਹੋਰ ਕੀ ਆਪਾਂ ਤਿਆਰ ਕਰਦੇ ਆ, ਦਿਖਾਓ ਜੀ।
ਹੋਰ ਆਪਣੇ ਜਿਵੇਂ ਟਰਾਲੀ ਬਣ ਰਹੀ ਹੈ ਜੀ।
ਠੀਕ ਹੈ ਜੀ।
ਤੇ ਮਤਲਬ ਬਾਕੀ ਤਕਰੀਬਨ ਖੇਤੀਬਾੜੀ ਦੇ ਸੰਦ ਸਾਰੇ ਹੀ ਹੈ, ਕੋਈ ਮਰਜ਼ੀ ਚੀਜ਼ ਹੈ ਮਤਲਬ। ਬਾਕੀ ਜੇ ਕੋਈ ਆਪਦੇ ਹਿਸਾਬ ਨਾਲ ਮਤਲਬ ਫੋਰਨ ਤੋਂ ਜਾਂ ਕਿਤੋਂ ਵੀ ਦੱਸ ਕੇ ਚੀਜ਼ ਬਣਵਾਉਣਾ ਚਾਹੁੰਦਾ ਹੈ, ਉਹ ਵੀ ਆਪਾਂ ਬਣਾ ਦਾਂਗੇ ਸਾਰਾ।
ਅੱਛਾ, ਜਾਣੀ ਕਿ ਜਿਵੇਂ ਕੋਈ ਆਰਡਰ ਆਉਂਦਾ ਕਿਸੇ ਤਰ੍ਹਾਂ ਦੀ ਚੀਜ਼ ਦਾ, ਕੋਈ ਮਤਲਬ ਜਿਵੇਂ ਅੱਜ ਕੱਲ ਦੂਜੇ ਲੋਹੇ ਵਾਲੇ ਸੁਹਾਗੇ ਵੀ ਬਣਨ ਲੱਗ ਗਏ ਜੀ, ਜਾਂ ਕਲਟੀ, ਕੋਈ ਵੀ ਖੇਤੀਬਾੜੀ ਦਾ ਸੰਦ ਹੁੰਦਾ ਵੀ ਮਤਲਬ ਤੁਸੀਂ ਉਹ ਤਿਆਰ ਕਰ ਦਿੰਦੇ ਹੋ?
ਹਾਂਜੀ, ਹਾਂਜੀ।
ਠੀਕ ਹੈ।
ਹਾਂਜੀ, ਆ ਜਾਓ ਬਾਈ ਜੀ, ਟਰਾਲੀ ਦਿਖਾਈਏ ਆਪਾਂ ਤੁਹਾਨੂੰ। ਇਹ ਆਪਣੀ 12 6.5 ਦੀ ਟਰਾਲੀ ਹੈ ਤੇ ਸਮਾਨ ਜਿਹੜਾ ਲੱਗਿਆ ਸਾਰਾ ਟਾਟਾ ਦਾ ਜੀ ਇਹਨੂੰ। ਤੇ ਆਹ ਜਿਹੜੀ ਆਪਣੇ ਇੱਥੇ ਵੈਲਡਿੰਗ ਮਤਲਬ ਕਰਨੀ ਹੈ, ਜਿਹੜੀ ਆਹ ਲੇਟ ਲੱਗਦੀ ਜ਼ਿਆਦਾ, ਮੇਨ ਪ੍ਰੋਸੀਜਰ ਟਰਾਲੀ ਜਿਹੜੀ ਗਲਦੀ ਹੈ ਇੱਥੋਂ ਹੀ ਗਲਦੀ ਹੈ। ਤੇ ਜਿਹੜੀ ਮਿਗ ਵੈਲਡਿੰਗ 'ਚ ਨਾ, ਇਹ ਸੋਰੀ ਨਹੀਂ ਰਹਿੰਦੀ ਕਿਤੇ ਵੀ, ਕਿਉਂਕਿ ਇੱਕੋ ਥਾਂ ਤੋਂ ਐ ਲੇਡ ਖਿੱਚ ਕੇ ਥੱਲੇ ਤੱਕ ਆਉਣੀ ਆ ਉਹ ਜਿਹੜੀ।
ਠੀਕ ਹੈ।
ਹਾਂ, ਇਹਦੀ ਮਜ਼ਬੂਤੀ ਵੀ ਵੱਧ ਹੈ।
ਅੱਛਾ, ਜਾਣੀ ਕਿ ਜਿਹੜਾ ਇਹ ਲੋਹਾ ਵਰਤਦੇ ਹੋ, ਜਾਣੀ ਕਿ ਟਾਟਾ ਕੰਪਨੀ ਦਾ ਸਾਰਾ ਲੋਹਾ ਵਰਤਿਆ ਜਾਂਦਾ ਹੈ।
ਹਾਂਜੀ, ਹਾਂਜੀ। ਹਾਂ, ਜਿਵੇਂ ਆਹ ਮਾਰਕੇ ਲੱਗੇ ਨੇ ਸਾਰੇ ਚਾਸੀ ਵਗੈਰਾ ਤੇ ਸਾਰਾ ਕੁਝ, ਇਹ ਟਾਟਾ ਦਾ ਹੀ ਹੈ, ਚਾਦਰ ਟਾਟਾ ਦੀ ਹੈ ਸਾਰੀ। ਬਾਕੀ ਜ਼ਿਮੀਂਦਾਰ ਦੇ ਹਿਸਾਬ ਨਾਲ ਹੈ ਵੀ ਮਤਲਬ ਲੋਹਾ ਜਿਹੜਾ ਮਰਜ਼ੀ ਉਹਦੇ ਬਜਟ ਦੇ ਹਿਸਾਬ ਨਾਲ ਬਣ ਜੂਗੀ। ਤੇ ਬਾਕੀ ਮਤਲਬ ਜਿਹੜਾ ਸਾਈਜ਼ ਆ ਉਹ ਜ਼ਿਮੀਂਦਾਰ ਦੇ ਹਿਸਾਬ ਨਾਲ ਬਣ ਜਾਂਦਾ, ਜਿੰਨੀ ਕੁ ਉਹਨਾਂ ਦੀ ਕੋਸਟ ਹੁੰਦੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ, ਜਿਵੇਂ ਹੁਣ ਤੁਸੀਂ ਇਹਦੇ ਬਾਰੇ ਦੱਸਿਆ ਵੀ ਜਿਵੇਂ ਟਾਟਾ ਦਾ ਲੋਹਾ ਲਾਇਆ ਹੋਇਆ ਹੈ, ਜਿਵੇਂ ਵਧੀਆ ਕੁਆਲਿਟੀ ਦਾ ਲੋਹਾ ਵਰਤਦੇ ਹੋ ਤੁਸੀਂ, ਟਰਾਲੀ ਤਿਆਰ ਕਰਦੇ ਹੋ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਜਿਹੜੀ ਮਤਲਬ ਉਹ ਤੁਸੀਂ ਪਿੱਛੇ ਵੈਲਡਿੰਗ ਦਿਖਾਈ ਹੈ, ਮਿਗ ਵੈਲਡਿੰਗ ਕਹਿੰਦੇ ਹੋ, ਉਹ ਵੀ ਸਾਰੀ ਹਰ ਇੱਕ ਜੋ ਵੀ ਸੰਦ ਤਿਆਰ ਕਰਦੇ ਹੋ, ਹਰ ਇੱਕ ਥਾਂ ਤੇ ਉਹੀ ਵਰਤੀ
ਹਾਂਜੀ, ਹਾਂਜੀ। ਹਾਂ, ਹਰ ਇੱਕ ਥਾਂ ਤੇ ਉਹੀ ਹੈ। ਜਿਵੇਂ ਆਹ ਚੀਜ਼ ਇਹਦੀ ਮੇਨ ਟਰਾਲੀ ਦੀ ਆਹ ਚੀਜ਼ ਹੁੰਦੀ ਹੈ ਜੀ, ਇੱਥੇ ਜੇ ਛੋਰੀ ਰਹਿ ਗਈ, ਇੱਥੋਂ ਗਲਣਾ ਇਹਨੇ ਸਟਾਰਟ ਹੋ ਜਾਣਾ ਸਾਰੀ ਨੇ। ਉਹ ਇੱਥੋਂ ਇੱਕ ਥਾਂ ਤੋਂ ਜਿੱਥੋਂ ਸਟਾਰਟ ਕਰਤੀ, ਉਹ ਥੱਲੇ ਆ ਕੇ ਇੱਥੇ ਤੱਕ ਖਤਮ ਹੋਣੀ ਹੈ। ਉਹ 'ਚ ਛੋਰੀ ਨਹੀਂ ਰਹਿੰਦੀ ਤੇ ਮਜ਼ਬੂਤੀ ਵੀ ਤੇ ਸਫਾਈ ਵੀ ਬਿਲਕੁਲ ਬਹੁਤ ਜ਼ਿਆਦਾ ਉਹਦੀ।
ਜਾਣੀ ਕਿ ਜਿਹੜੀ ਤੁਸੀਂ ਮਤਲਬ ਵੈਲਡਿੰਗ ਦਾ ਨਾਂ ਲੈ ਰਹੇ ਹੋ, ਮਿਗ ਵੈਲਡਿੰਗ ਹੁੰਦੀ ਹੈ।
ਹਾਂਜੀ, ਹਾਂਜੀ।
ਵੀ ਉਹ ਬਿਲਕੁਲ ਜਿਹੜੀ ਇੱਕ ਮਤਲਬ ਕਿਤੇ ਬਿਲਕੁਲ ਵਿਰਲ ਨਹੀਂ ਰਹਿੰਦੀ।
ਵਿਰਲ ਨਹੀਂ ਰਹਿੰਦੀ, ਜਿੱਥੋਂ ਇੱਕ ਥਾਂ ਤੋਂ ਸਟਾਰਟ ਕਰਤੀ, ਉਹ ਥੱਲੇ ਤੱਕ ਉੱਥੇ ਆ ਕੇ ਮੁੱਕਣੀ ਹੈ, ਕਿਉਂਕਿ ਉਹ 'ਚ ਤਾਰ ਚੱਲਦੀ ਹੈ, ਰਾਡ ਨਹੀਂ ਪੈਂਦਾ ਜੀ। ਰਾਡ ਦੀ ਹੈ ਜਿੱਦੇ ਮੰਨ ਲਓ ਐਦਾਂ ਦੇ ਥੋੜੇ ਛੋਟੇ ਛੋਟੇ ਕਲਿੱਪ ਹੋ ਜਾਣਗੇ ਉਹਦੇ 'ਚ, ਤਾਂ ਇਹ ਮਤਲਬ ਇੱਕ ਵਾਰੀ 'ਚ ਖਿੱਚੀ ਜਾਣੀ ਹੈ ਇੱਥੇ ਸਿਰੇ ਤੱਕ।
ਤੇ ਬਾਈ ਜੀ, ਜਿਵੇਂ ਤੁਸੀਂ ਇਹ ਟਰਾਲੀਆਂ ਦਾ ਸਾਈਜ਼ ਤਿਆਰ ਕਰਦੇ ਹੋ ਤੇ ਸਭ ਵੱਧ ਤੋਂ ਵੱਧ ਜਿਹੜਾ ਮਤਲਬ ਤੁਸੀਂ ਸਾਈਜ਼ ਹੁਣ ਤੱਕ ਤਿਆਰ ਕੀਤਾ ਟਰਾਲੀਆਂ ਦਾ, 32 ਫੁੱਟ ਦਾ ਜੀ?
32 ਫੁੱਟ ਤੱਕ, 32 ਫੁੱਟ ਤੱਕ ਕੀਤਾ। ਹਾਂਜੀ।
ਜਿਵੇਂ ਜਾਣੀ ਕਿ ਵੀ ਉਹ ਟਰਾਲੀ ਇੰਨੇ ਫੁੱਟ ਵਾਲੀ ਭੁੰਗ ਵਾਲੇ ਵਰਤਦੇ ਨੇ ਕਿ?
ਨਹੀਂ, ਉਹ ਜਿਹੜੀਆਂ ਪਰਾਲੀ ਦੀਆਂ ਗੰਢਾਂ ਚੱਕਦੇ ਨੇ ਜੀ।
ਅੱਛਾ, ਪਰਾਲੀ ਦੀਆਂ ਗੰਢਾਂ ਚੱਕਦੇ ਨੇ।
ਹਾਂ, 32 ਫੁੱਟ ਤੱਕ, ਮਤਲਬ 11 ਫੁੱਟ ਚੌੜੀ ਹੁੰਦੀ ਹੈ ਟਰਾਲੀ, ਫੋਲਡ ਹੋ ਜਾਂਦੀ ਹੈ।
ਠੀਕ ਹੈ। ਤੇ ਬਾਕੀ ਜਿਵੇਂ ਲਾ ਲਓ ਵੀ ਤੂੜੀ ਵਾਲੀਆਂ ਦੂਜੀਆਂ ਟਰਾਲੀਆਂ ਹਰ ਇੱਕ ਜਾਲੀ
ਹਾਂ, ਜ਼ਿਮੀਂਦਾਰ ਦੀ ਵਧੀਆ ਅੱਜ ਉਹ ਮਤਲਬ ਜ਼ਿਮੀਂਦਾਰ ਦੇ ਹਿਸਾਬ ਨਾਲ ਹੈ ਵੀ ਜਿਹੜਾ ਉਹਨੇ ਸਾਈਜ਼ ਰਖਾਉਣਾ, ਜਿੰਨੀ ਕੁ ਡਿਜ਼ਾਈਨਿੰਗ ਕਰਾਉਣੀ ਹੈ, ਸਾਰਾ ਕੁਝ ਉਹ ਉਸੇ ਹਿਸਾਬ ਨਾਲ ਹੈ ਜੀ।
ਵੀ ਉਸੇ ਹਿਸਾਬ ਨਾਲ ਟਰਾਲੀ ਤਿਆਰ ਕੀਤੀ ਜਾਂਦੀ ਹੈ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਜੀ, ਮੈਂ ਇੱਧਰ ਦੇਖ ਰਿਹਾ, ਜਿਵੇਂ ਹੁਣ ਆਪਾਂ ਪਹਿਲਾਂ ਜਿਵੇਂ ਹੈਰੋ ਹੁੰਦੀ ਸੀ, ਆਪਾਂ ਉਹ ਦੇਖਦੇ ਸੀ, ਆਮ ਸਿੰਪਲ ਹੈਰੋ ਹੁੰਦੀ ਸੀ।
ਹਾਂਜੀ ਹਾਂਜੀ।
ਤੇ ਜਿਹੜੀ ਇਹ ਹੈਰੋ ਹੈ, ਇਹਦੇ ਵਿੱਚ ਵੀ ਜਿਵੇਂ ਜੈਕ ਵਾਂਗੂ ਸਿਸਟਮ ਲੱਗਿਆ ਹੋਇਆ ਹੈ, ਇਹਦੇ ਬਾਰੇ ਵੀ ਦਿਓ ਜੀ ਜਾਣਕਾਰੀ।
ਇਹ ਨਾ ਜੀ ਆਪਣੀ 10-10 ਦੀ ਹੈਰੋ ਹੈ।
ਠੀਕ ਹੈ ਜੀ।
ਹਾਂ, ਜਿਵੇਂ ਮਤਲਬ ਤਾਂ ਜਿਹੜੀ ਇਹ ਹੱਬ ਹੈ ਇਹਦੇ 'ਚ, ਉਹ ਮਤਲਬ ਸਾਰੀਆਂ ਹੱਬਾਂ ਅੰਦਰ ਨੇ, ਤਵਾ ਬਾਹਰ ਹੈ, ਮਤਲਬ ਹੱਬ ਬਾਹਰਲੀ ਸਾਈਡ ਤੋਂ ਬਟਨ ਨਾਲ ਲੱਗ ਕੇ ਬੈਰਿੰਗ ਨਹੀਂ ਕੱਸਦਾ।
ਠੀਕ ਹੈ ਜੀ।
ਹਾਂਜੀ, ਇਹਦੀ ਲਾਈਫ ਬਹੁਤ ਜ਼ਿਆਦਾ ਤੇ ਇੱਕ ਹਾਈਡ੍ਰੋਲਿਕ ਹੈ, ਟਾਇਰ ਵੀ ਹਾਈਡ੍ਰੋਲਿਕ ਨਾਲ ਹੀ ਚੱਕੇ ਜਾਂਦੇ ਨੇ ਇਹਦੇ।
ਅੱਛਾ ਅੱਛਾ।
ਹਾਂਜੀ ਹਾਂਜੀ।
ਜਾਣੀ ਕਿ ਜਿਵੇਂ ਮਤਲਬ ਇਹਦੇ ਜੈਕ ਲੱਗਾ ਹੋਇਆ ਹੈ।
ਹਾਂਜੀ ਹਾਂਜੀ।
ਤੇ ਜਿਹੜੀ ਇਹ ਮਤਲਬ ਹੈਰੋ ਖੁੱਲਦੀ ਆ, ਉਹ ਵੀ ਜੈਕ ਨਾਲ ਹੀ ਖੁੱਲਦੀ ਹੈ ਜੀ?
ਹਾਂ, ਇਹ ਪਾਈਪਾਂ ਮਤਲਬ ਡਿਸਟ੍ਰੀਬਿਊਟਰ ਵਾਲੇ ਟਰੈਕਟਰ ਨੇ ਤਕਰੀਬਨ ਸਾਰੇ ਹੀ ਅੱਜ ਕੱਲ੍ਹ। ਇਹ ਪਾਈਪਾਂ ਲੱਗੀਆਂ ਲੱਗ ਕੇ ਡਿਸਟ੍ਰੀਬਿਊਟਰ 'ਚ ਟਾਇਰ ਵੀ ਨਾਲ ਹੀ ਚੱਕੀ ਜਾਣਗੇ ਆਪਣੇ ਆਪ ਹੀ।
ਠੀਕ ਹੈ। ਅੱਛਾ, ਜੈਕ
ਖੁੱਲਣੀ ਵੀ ਜਿੰਨੀ ਕੁ, ਹਾਂ, ਜਿੰਨੀ ਕੁ ਆਪਾਂ ਨੂੰ ਲੋੜ ਹੈ ਉਨੀ ਕੁ ਆਪਾਂ ਖੋਲ ਸਕਦੇ ਹਾਂ ਉੱਤੇ ਬਹਿ ਕੇ ਹੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਜਿਵੇਂ ਬਾਈ ਜੀ ਹੁਣ ਆਪਾਂ ਹੈਰੋ ਦੀ ਗੱਲ ਕਰਦੇ ਪਏ ਆ।
ਹਾਂਜੀ ਹਾਂਜੀ।
ਤੇ ਇਹ ਸਾਈਜ਼ ਜਿਵੇਂ ਤੁਸੀਂ ਦੱਸਿਆ, ਕਿੰਨਾ ਸਾਈਜ਼ ਹੈ?
ਇਹ 10-10 ਦੀ ਹੈ ਜੀ।
10-10 ਦੀ ਹੈਰੋ ਹੈ। ਤੇ ਵੱਧ ਤੋਂ ਵੱਧ ਜਿਹੜਾ ਮਤਲਬ ਹੈਰੋ ਦਾ ਸਾਈਜ਼ ਹੈ, ਹੁਣ ਤੱਕ ਤੁਸੀਂ ਕਿੱਡਾ ਮਤਲਬ ਵੱਡਾ ਤਿਆਰ ਕਰ ਚੁੱਕੇ ਹੋ?
ਆਪਾਂ 12-12 ਤੱਕ ਬਣਾਈ ਹੋਈ ਹੈ ਸੈਂਟਰ ਵੀਲ ਦੀ ਹੈਰੋ। ਹਾਂ ਜੀ। ਬਾਕੀ ਉਹਦੇ ਅਗਲੇ ਦੇ ਡਿਮਾਂਡ ਤੇ ਹੈ ਜੀ ਕਸਟਮਰ ਜਿਹੜਾ ਆਪਾਂ
ਅੱਛਾ, ਜਿਵੇਂ ਹੁਣ ਤੁਸੀਂ ਦੱਸਿਆ ਵੀ ਜਿਵੇਂ ਤੁਹਾਡਾ ਜਿਵੇਂ ਲਾ ਲਓ ਵੀ ਆਪਣਾ ਕਰਾਹਾ ਹੋ ਗਿਆ ਜਾਂ ਕਲਟੀਵੇਟਰ ਹੋ ਗਿਆ।
ਹਾਂਜੀ ਹਾਂਜੀ।
ਵੀ ਬਾਹਰ ਜਾਂਦੇ ਨੇ, ਤੇ ਹੈਰੋ ਮਤਲਬ ਬਾਹਰ ਜਾਂਦੀ ਹੈ ਕਿ ਜਾਂ ਨਹੀਂ?
ਨਹੀਂ, ਹੈਗੀ ਹੈ ਡਿਮਾਂਡ, ਹੁਣ ਆਪਾਂ ਬਾਹਰ ਭੇਜਣਾ ਇੱਕ ਸੈੱਟ ਹੋਰ।
ਅੱਛਾ, ਹੈਰੋ
ਮਤਲਬ ਹੈ ਆਪਣੇ ਪੰਜਾਬ ਨਾਲੋਂ ਅਲੱਗ ਤਰੀਕੇ ਦੀ ਹੈ ਜਿਹੜੀ ਇੱਥੇ ਹੁਣ ਆਪਾਂ ਜਾ ਰਹੀ ਆਪਣੀ।
ਅੱਛਾ।
ਮਤਲਬ ਇਹ ਡਿਜ਼ਾਈਨਿੰਗ ਉਹਨਾਂ ਨਾਲੋਂ ਅਲੱਗ ਹੈ ਤੇ ਸਾਈਜ਼ ਵੀ ਅਲੱਗ ਹੈ ਸਾਰਾ ਹੋਰ ਹਿਸਾਬ ਦਾ, ਮਤਲਬ ਉਹਨਾਂ ਦੇ ਹਿਸਾਬ ਨਾਲ। ਅੱਛਾ, ਵੀ ਜਿਹੜੀਆਂ ਉੱਥੇ ਚੱਲਦੀਆਂ। ਹਾਂਜੀ।
ਪਹਿਲਾਂ ਆਪਣਾ ਜਿਹੜਾ ਕਰਾਹਾ ਜਾਂ ਕਲਟੀਵੇਟਰ ਬਾਹਰ ਜਾਂਦਾ ਸੀ।
ਹਾਂਜੀ,
ਵੀ ਹੁਣ ਇਹਦੀ ਹੈਰੋ ਦੀ ਡਿਮਾਂਡ ਵੀ ਬਾਹਰੋਂ ਆਈ ਆ ਜੀ।
ਆਈ ਹੈ ਜੀ ਹਾਂਜੀ ਹਾਂਜੀ ਹਾਂਜੀ।
ਵੀ ਹੁਣ ਹੈਰੋ ਵੀ ਬਾਹਰ ਭੇਜੋਗੇ ਜੀ? ਠੀਕ ਹੈ, ਠੀਕ ਹੈ। ਤੇ ਬਾਈ ਜੀ, ਇਹ ਬਹੁਤ ਵੱਡੀ ਮਸ਼ੀਨ ਲਾਈ ਹੋਈ ਹੈ, ਇਹਦੇ ਬਾਰੇ ਕੋਈ ਦਿਓ ਜੀ ਜਾਣਕਾਰੀ, ਇਹ ਕਾਹਦੀ ਹੈ ਮਸ਼ੀਨ ਜੀ?
ਇਹ ਆਪਣੇ ਨਾ ਮਤਲਬ ਜਿਵੇਂ ਬੈਂਡਿੰਗ ਕਰਨੀ ਹੈ ਕਿਸੇ ਚੀਜ਼ ਦੀ ਵੀ, ਆਹ ਸ਼ੀਟ ਪਈ ਹੈ ਜੀ, ਉਹਨੂੰ ਐਂਗਲ ਟਾਈਪ ਵੈਲਡਿੰਗ ਕਰਨਾ ਹੈ, ਮਤਲਬ ਟਰਾਲੀ ਦਾ ਟੂਲ ਵਗੈਰਾ, ਰੋਟਾਵੇਟਰ ਦੀ ਬਾਡੀ, ਕੰਬਾਈਨ ਦਾ ਕੋਈ ਪਾਰਟ ਹੈ, ਪੂਛ ਵਗੈਰਾ ਜਾਂ ਕੈਬਨ ਬਣਾਉਣਾ, ਕੋਈ ਵੀ ਚੀਜ਼ ਹੈ, ਉਹ ਇਹਤੇ ਬੈਂਡਿੰਗ ਹੋ ਜਾਂਦੀ ਸਾਰੀ। ਇਹ ਪੈਨਲ ਲੱਗਿਆ ਹੋਇਆ ਸਾਰਾ ਤੇ ਆ ਮਤਲਬ ਡਿਗਰੀ ਦੇ ਹਿਸਾਬ ਨਾਲ ਬੈਂਡ ਹੁੰਦਾ, ਇਹਦੇ ਨਾਲ ਕੁਆਲਿਟੀ ਬਣਦੀ ਹੈ ਚੀਜ਼ ਦੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਵੀ ਜਾਣੀ ਕਿ ਕੋਈ ਵੀ ਬੈਂਡਿੰਗ ਮਸ਼ੀਨ ਹੈ।
ਇਹ ਬੈਂਡਿੰਗ ਵਾਲੀ ਮਸ਼ੀਨ ਹੈ ਜੀ ਆਪਣੀ। ਹਾਂਜੀ।
ਅੱਛਾ, ਇਹ ਵੀ ਜਾਣੀ ਕਿ ਇੱਥੇ ਆਪਣੀ ਹੀ ਲਾਈ ਹੋਈ ਹੈ?
ਹਾਂ, ਆਪਣੀ ਹੈ ਜੀ, ਕੋਈ ਵੀ ਕੰਮ ਕਰਨਾ ਆਪਣਾ ਇੱਥੇ ਹੀ ਹੋ ਜਾਂਦਾ।
ਠੀਕ ਹੈ, ਵੀ ਜਾਣੀ ਕਿ ਕਿਤੇ ਕਿਸੇ ਹੋਰ ਮਤਲਬ ਜਗ੍ਹਾ ਜਾ ਕੇ ਜਾਂ ਤੁਹਾਨੂੰ ਉਹ ਨਹੀਂ ਕਰਨਾ ਪੈਂਦਾ, ਵੀ ਆਪਣੀ ਮਸ਼ੀਨ ਦੇ ਨਾਲ ਹੀ ਇੱਥੇ ਤਿਆਰ ਕਰ
ਹਾਂ, ਹਾਂ, ਹਾਂਜੀ ਹਾਂਜੀ, ਇੱਥੇ ਹੀ ਹੋ ਜਾਂਦਾ ਜੀ ਸਾਰਾ ਕੰਮ ਆਪਣਾ।
ਤੇ ਬਾਈ ਜੀ, ਮਤਲਬ ਤੁਸੀਂ ਜਾਣਕਾਰੀ ਦਿੱਤੀ, ਛੋਟੇ ਜਿਹੇ ਪਿੰਡ ਦੇ ਵਿੱਚੋਂ ਉੱਠ ਕੇ ਤੇ ਬਾਈ ਜੀ ਹੋਰਾਂ ਨੇ ਆਪਣੇ ਪਿੰਡ ਦਾ ਨਾਂ ਰੋਸ਼ਨ ਕੀਤਾ ਦੇਸ਼ਾਂ ਵਿਦੇਸ਼ਾਂ 'ਚ। ਤੇ 30-35 ਸਾਲ ਹੋ ਗਏ ਬਾਈ ਜੀ ਹੋਰਾਂ ਨੂੰ ਇੱਥੇ ਪਿੰਡ ਦੇ ਵਿੱਚ ਦੁਕਾਨ ਕਰਦਿਆਂ। ਤੇ ਬਾਈ ਜੀ ਨੇ ਛੋਟੇ ਜਿਹੇ ਪਿੰਡ ਦੇ ਵਿੱਚੋਂ ਉੱਠ ਕੇ ਤੇ ਵਿਦੇਸ਼ਾਂ ਦੇ ਵਿੱਚ ਆਪਣੇ ਪਿੰਡ ਦਾ ਨਾਂ ਰੋਸ਼ਨ ਕੀਤਾ। ਜਿਵੇਂ ਕਿ ਮਤਲਬ ਲਾ ਲਓ ਵੀ ਕਲਟੀਵੇਟਰ ਤੇ ਮਤਲਬ ਕਰਾਹਾ ਬਾਹਰ ਭੇਜਦੇ ਨੇ ਤੇ ਹੌਲੀ ਹੌਲੀ ਜਿਵੇਂ ਹੈਰੋ ਹੋਰ ਸੰਦ ਵੀ ਭੇਜਣਗੇ ਤੇ ਇਸ ਪਿੰਡ ਦਾ ਨਾਂ ਬਹੁਤ ਵਧੀਆ ਇਹਨਾਂ ਨੇ ਚਮਕਾਇਆ ਹੈ।
ਤੇ ਬਾਕੀ ਬਾਈ ਜੀ ਹੋਰੀ ਹੁਣ ਤੁਹਾਨੂੰ ਦਿੰਦੇ ਨੇ ਐਡਰੈਸ, ਜੇਕਰ ਤੁਹਾਨੂੰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੋਵੇ, ਟਰਾਲੀ ਬਣਵਾਉਣੀ ਹੋਏ ਜਾਂ ਖੇਤੀਬਾੜੀ ਦਾ ਹੋਰ ਕੋਈ ਸੰਦ ਤਿਆਰ ਕਰਵਾਉਣਾ ਹੋਏ, ਤੇ ਉਹਦੇ ਬਾਰੇ ਬਾਈ ਜੀ ਹੋਰੀ ਆਪਣਾ ਐਡਰੈਸ ਦੱਸਦੇ ਨੇ। ਐਡਰੈਸ ਦੱਸੋ ਜੀ।
ਆਪਣਾ ਨਾ ਦਤਾਲ ਪਿੰਡ ਹੈ, ਮਤਲਬ ਨਰਵਾਣਾ ਰੋਡ ਤੋਂ ਨਾ 2 ਕਿਲੋਮੀਟਰ ਅੰਦਰ ਐਂਟਰ ਹੋ ਕੇ ਦਤਾਲ ਪਿੰਡ ਦੇ ਵਿੱਚ ਆਪਣੀ ਵਰਕਸ਼ਾਪ ਹੈ ਪ੍ਰਵਿੰਦਰ ਹੀਰਾ ਦੇ ਨਾਂ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਜੀ, ਹਾਂ, ਆਪਣਾ ਮੋਬਾਈਲ ਨੰਬਰ ਦੱਸ ਦਿਓ, ਜਿਹਨੂੰ ਲੋੜ ਹੋਊਗੀ, ਮਤਲਬ ਕੋਈ ਵੀ ਕਿਸੇ ਤਰ੍ਹਾਂ ਸੰਦ ਤਿਆਰ ਕਰਾਉਣਾ ਤੇ ਤੁਹਾਡੇ ਨਾਲ ਮਤਲਬ ਗੱਲਬਾਤ ਕਰ ਲੇਗਾ ਜੀ।
ਆਪਣਾ ਮੋਬਾਈਲ ਨੰਬਰ ਹੈ ਜੀ 8360848050, 98766 48668 ਜੀ, 86990798। ਇਹ ਤਿੰਨਾਂ ਨੰਬਰਾਂ ਤੇ ਜਦੋਂ ਮਰਜ਼ੀ ਆਪਣੇ ਨੂੰ ਕਾਲ ਕਰਕੇ ਕਿਸੇ ਚੀਜ਼ ਦੀ ਰੇਟ ਦੀ ਜਾਣਕਾਰੀ ਲੈਣੀ ਹੈ, ਕੋਈ ਕਿਸੇ ਬਾਰੇ ਸਾਈਜ਼ ਬਾਰੇ ਜਾਣਕਾਰੀ ਲੈਣੀ ਹੈ ਜਾਂ ਕਿਸੇ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਲੈਣੀ ਹੈ, ਜਦੋਂ ਮਰਜ਼ੀ ਕਾਲ ਕਰਕੇ ਵੀ ਪਤਾ ਕਰ ਸਕਦੇ ਹੋ।
ਤੇ ਲਓ, ਬਾਈ ਜੀ ਹੋਰਾਂ ਨੇ ਆਪਣਾ ਐਡਰੈਸ ਦੱਸਤਾ ਤੇ ਵਿੱਚ ਮੋਬਾਈਲ ਨੰਬਰ ਦੇਤਾ। ਜੇਕਰ ਤੁਹਾਨੂੰ ਕਿਸੇ ਤਰ੍ਹਾਂ ਤੁਸੀਂ ਵੀ ਕੋਈ ਚੀਜ਼ ਤਿਆਰ ਕਰਾਣੀ ਹੋਈ ਤਾਂ ਬਾਈ ਜੀ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਹੁਣ ਦਿਓ ਜੀ ਇਜਾਜ਼ਤ, ਨਵਾਂ ਵਲੌਗ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਧੰਨਵਾਦ ਜੀ।
ਠੀਕ ਹੈ।